ਬੇਅਕਲੀ ਆ।
ਦਿੱਤਾ, ਸਾਡੀਆਂ ਭੈਣਾਂ ਨੂੰ ਲਾਲਚ ਦਿੱਤਾ, ਸਾਡੀਆਂ ਮਾਤਾਵਾਂ ਨੂੰ ਲਾਲਚ ਦਿੱਤਾ ਵੀ ਹਰ ਲੇਡੀਜ਼ ਨੂੰ ਹਜ਼ਾਰ ਰੁਪਏ ਮਹੀਨਾ ਮਿਲੇਗਾ। ਇਹ ਹੈ ਬਹੁਤ ਵੱਡੀ ਗਲਤੀ। ਇਹ ਕਹਿ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਨੇ ਵੀ ਸਾਡਾ ਬਹੁਤ ਮਾੜਾ ਹਾਲ ਹੈ ਸਾਡੀ ਸਰਕਾਰ ਦਾ, ਵੀ ਅੱਗੇ ਨੂੰ ਕੰਮ ਕਰਨਾ ਪਊਗਾ, ਕਿਉਂਕਿ ਆਪਾਂ ਨੂੰ ਜ਼ਿਆਦਾ ਓਵਰ ਕੌਨਫੀਡੈਂਸ ਨਹੀਂ ਰਹਿਣਾ ਚਾਹੀਦਾ, ਕਿਉਂਕਿ ਅਸੀਂ ਦੇਖਿਆ ਪਹਿਲਾਂ ਵੀ ਜਦੋਂ ਹਰਿਆਣਾ।
ਪ੍ਰਧਾਨ ਜੀ ਪਲੀਜ਼। ਆਈਕਨ ਦੀ ਫੋਟੋ ਹੋਣੀ ਹੈ।
ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਜਿਹੜੇ ਸਟੇਜ ਤੇ ਬੈਠੇ ਨੇ।
ਜ਼ਿਲ੍ਹਾ ਕਾਂਗਰਸ ਕਮੇਟੀ ਦੇ ਦਿਹਾਤੀ ਵੱਖਰੇ ਤੇ ਸ਼ਹਿਰ ਵਾਲੇ ਵੱਖਰੇ, ਅਸੀਂ ਸਾਰੇ ਬਲਾਕਾਂ ਦੇ ਪਹੁੰਚੂਗਾ। ਉਹਨਾਂ ਦੇ ਨਾਲ ਹੀ ਪ੍ਰਤਾਪ ਬਾਜਵਾ ਜੀ, ਉਹ ਦੋਏ ਸੁਖਿਆਨ ਸਾਹਿਬ ਜ਼ਿਲ੍ਹੇ ਦੇ, ਉਹ ਵੀ ਸਾਡੇ ਵਿੱਚ ਚੇਅਰਮੈਨ ਬੈਠੇ ਨੇ। ਸਾਡੇ ਕਿਸਾਨ ਅਰਵਿੰਦਰ ਡਾਲਵੀ ਜੀ, ਸੈਕਟਰੀ A I C C।
Mahindra, Mohit Mahindra, Mohit Mahindra, Mohit.
ਗੁੰਡਾਗਰਦੀ ਦਾ ਰਾਜ ਹੈ ਅੱਜ। ਸਾਡੇ ਐਨ ਆਰ I ਭਰਾ ਜਾਇਦਾਦਾਂ ਵੇਚ ਵੇਚ ਕੇ ਵਿਦੇਸ਼ਾਂ ਨੂੰ ਜਾ ਰਹੇ ਹੈ ਬਾਹਰ ਦੇ।
ਔਰ ਪੰਜਾਬ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ, ਉਹ ਤੁਹਾਡੇ ਰੂਬਰੂ ਹੋਣਗੇ। ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਦੇ ਹੋਣ ਨਾਤੇ ਔਰ ਪਟਿਆਲਾ।
ਲੇਕਿਨ ਮੈਂ ਜਿੱਥੋਂ ਕਿਤੇ ਇਹਨਾਂ ਨੇ ਜਿੱਤੀ ਵੀ ਹੈ, ਸਾਡਾ ਇੱਕ ਗਲਤਫਹਿਮੀ ਰਹਿ ਜਾਂਦੀ ਹੈ ਕਿ ਸ਼ਾਇਦ ਇਹਨਾਂ ਨੇ ਇਲੈਕਸ਼ਨ ਇਸ ਕਰਕੇ ਜਿੱਤੀ ਹੈ ਆਪ ਵਾਲਿਆਂ ਨੇ।
ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਨਾਲ ਹੀ ਦਾਲਵੀ ਸਾਹਿਬ, ਸਾਡੇ ਇੰਚਾਰਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਰ, ਤੁਹਾਡਾ ਮੁੜ ਸਵਾਗਤ। ਪਟਿਆਲੇ ਤੁਸੀਂ ਦੁਬਾਰਾ ਆ ਰਹੇ ਹੋ, ਜ਼ੋਰਦਾਰ ਤਾੜੀਆਂ ਨਾਲ ਨਿੱਘਾ ਸਵਾਗਤ ਆਪਾਂ ਦਾਲਵੀ ਸਾਹਿਬ ਦਾ ਕਰਦੇ ਹਾਂ। ਨਾਲ ਹੀ ਸਾਡੇ ਪਟਿਆਲੇ ਦੀ ਬੁਲੰਦ ਆਵਾਜ਼, ਪਾਰਲੀਮੈਂਟ ਦੇ ਵਿੱਚ ਪਟਿਆਲੇ ਦੀ ਨੁਮਾਇੰਦਗੀ ਕਰਦੇ ਡਾਕਟਰ ਧਰਮਵੀਰ ਗਾਂਧੀ ਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਆਪਾਂ ਡਾਕਟਰ ਸਾਹਿਬ ਲਈ ਲਾਈਏ। ਸਮੁੱਚੀ ਟੀਮ ਕਾਂਗਰਸ ਪਾਰਟੀ ਦੀ ਪਟਿਆਲੇ ਜ਼ਿਲ੍ਹੇ ਦੀ, ਸਮੁੱਚੇ ਲੀਡਰ ਸਾਹਿਬਾਨ, ਮਦਨ ਲਾਲ ਜੀ ਜਲਾਲਪੁਰ ਸਾਹਿਬ, ਸਰਦਾਰ ਰਜਿੰਦਰ ਸਿੰਘ ਜੀ, ਦਰਬਾਰਾ ਸਿੰਘ ਜੀ, ਵਿਸ਼ਨੂੰ ਸ਼ਰਮਾ ਜੀ, ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਸਾਹਿਬ, ਬਹੁਤ ਸਾਡੇ ਸੀਨੀਅਰ ਲੀਡਰ ਹੈਰੀ ਮਾਨ ਸਾਹਿਬ, ਢਿੱਲੋਂ ਸਾਹਿਬ ਔਰ ਫਾਰਮਰ ਐਮਐਲਏ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਖੰਗੂੜਾ ਸਾਹਿਬ ਦਾ, ਤਮਾਮ ਸਾਡੀ ਲੀਡਰਸ਼ਿਪ ਬੈਠੀ ਹੈ, ਜੇ ਨਾਮ ਕਿਸੇ ਦਾ ਰਹਿ ਗਿਆ ਤਾਂ ਮਾਫੀ ਦਿਓ। ਰਾਜਰਾ ਸਾਹਿਬ, ਪਰ ਸਾਰੀ ਟੀਮ ਲਈ ਆਪਾਂ ਜ਼ੋਰਦਾਰ ਤਾੜੀਆਂ ਲਾ ਕੇ, ਕਿਉਂਕਿ ਰੂਪਰੇਖਾ ਅਸੀਂ ਕੀ ਬਣਾਉਣੀ ਹੈ। ਪਰ ਮੈਨੂੰ ਯਾਦ ਹੈ ਕਿ ਇਹ ਭਰਵਾਂ ਇਕੱਠ, ਸਰਦਾਰ ਰਜਿੰਦਰ ਸਿੰਘ ਜੀ ਗੱਲ ਕਰ ਰਹੇ ਸੀ ਕਿ ਭਰਵਾਂ ਇਕੱਠ ਪਹਿਲਾਂ ਨਹੀਂ ਹੁੰਦਾ ਸੀ। ਔਰ ਇੱਕੋ ਗੱਲ ਕਰਨਾ ਚਾਹੁੰਦਾ ਦਲਵੀ ਸਾਹਿਬ ਮੈਂ ਇਹਦੇ 'ਚ ਕਿ ਆਪਾਂ ਨੂੰ ਕੈਟੇਗਰਾਈਜ਼ ਕਰਨਾ ਪੈਣਾ ਹੈ। ਦੋ ਹਜ਼ਾਰ ਬਾਈ ਤੋਂ ਬਾਅਦ ਦਾ ਸਮਾਂ, ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਵਾਲਾ ਸਮਾਂ ਔਰ ਅੱਜ ਵਾਲਾ ਸਮਾਂ। ਕੌਣ ਦੋ ਹਜ਼ਾਰ ਬਾਈ ਸਾਡੇ ਨਾਲ ਸੀ, ਕੌਣ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਲੱਗਿਆ, ਔਰ ਕਿਹੜੇ ਲੋਕ ਨੇ ਜਿਹੜੇ ਹੁਣ ਕਾਂਗਰਸ ਦੀ ਜਦੋਂ ਹਵਾ ਚੱਲ ਰਹੀ ਹੈ, ਹੁਣ ਚੌਵੀ ਤੋਂ ਬਾਅਦ ਸਤਾਈ ਨੂੰ ਦੇਖ ਰਹੇ ਨੇ ਕਾਂਗਰਸ ਪਾਰਟੀ ਦੀ ਸਰਕਾਰ ਬਣ ਰਹੀ ਹੈ, ਹੁਣ ਦੇਖ ਕੇ ਆ ਰਹੇ ਹੈ। ਸੋ ਸਾਨੂੰ ਕੈਟੇਗਰਾਈਜ਼ ਕਰਨਾ ਪੈਣਾ ਹੈ ਕਿ ਪਹਿਲਾਂ ਦੋ ਹਜ਼ਾਰ ਬਾਈ ਤੋਂ ਕਿਹੜਾ ਲੱਗਿਆ ਹੋਇਆ ਨਾਲ, ਸਾਨੂੰ ਉਹਨੂੰ ਇੰਪੋਰਟੈਂਸ ਵੀ ਦੇਣੀ ਪੈਣੀ ਹੈ, ਉਹਨੂੰ ਸਿਰ ਤੇ ਵੀ ਬਿਠਾਉਣਾ ਪੈਣਾ ਹੈ, ਕਿਉਂਕਿ ਉਸ ਦੋ ਹਜ਼ਾਰ ਬਾਈ ਤੋਂ ਜਿਹੜੇ ਲੋਕ ਚੱਲੇ ਹੋਏ, ਕਿਉਂਕਿ ਆਪਾਂ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹਾਂ, ਜਿਹੜੇ ਪਿਆਰ ਨਹੀਂ ਕਰਦੇ ਸੀ ਉਹ ਛੱਡ ਛਡਾ ਕੇ ਹੋਰਨਾਂ ਪਾਰਟੀਆਂ ਚਲੇ ਗਏ। ਸੋ ਪਹਿਲਾ ਮੇਰਾ ਪੁਆਇੰਟ ਤਾਂ ਇਹ ਹੈ ਕਿ ਅਸੀਂ ਪ੍ਰਾਇੋਰਟੀ ਦਈਏ ਜਿਹੜੇ ਦੋ ਹਜ਼ਾਰ ਬਾਈ ਤੋਂ ਲੱਗੇ ਹੈ। ਇਸ ਲਈ ਮੈਂ ਧੰਨਵਾਦ ਕਰਦਾ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਪ੍ਰਤਾਪ ਸਿੰਘ ਜੀ ਬਾਜਵਾ ਤੇ ਸਮੁੱਚੀ ਸਾਡੀ ਲੀਡਰਸ਼ਿਪ ਜਿਨ੍ਹਾਂ ਨੇ ਸਾਨੂੰ ਮੰਡਲ ਕਮੇਟੀ ਬਣਾਉਣ ਦਾ ਸਾਨੂੰ ਦਿੱਤਾ, ਖੜੀਆ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ, ਮੰਡਲ ਕਮੇਟੀ ਬਣੀਆਂ, ਬਲਾਕ ਬਣੇ, ਧਰਨੇ ਲੱਗੇ। ਸੋ ਬੜਾ ਵੱਡਾ ਇੱਕ ਸੰਘਰਸ਼ ਦਾ ਸਮਾਂ ਸੀਗਾ। ਔਰ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ
कांग्रेस पार्टी का कार्यकर्ता ये आज ये चाहता है, डॉक्टर धर्मवीर गांधी आप संघर्ष करो, डॉक्टर धर्मवीर गांधी आप संघर्ष करो। हमारा हर एक हल्का इंचार्ज जो आपके लिए लड़ाई लड़ना चाहता है, मैं सभी हल्के इंचार्ज के साथ ये नारा देना चाहता हूं। ये सभी हमारे हल्का इंचार्ज, हमारे दोनों प्रधान, मैं इनके बारे में उनको आप आवाज दोगे, आप संघर्ष करो, आप संघर्ष करो। यही नारे के साथ मुझे मलेरकोटला जाना है। मैं यहां।
ਸਾਡੇ ਮੰਡਲ ਦੇ ਬਲਾਕ ਪ੍ਰਧਾਨ ਦੋਨਾਂ ਸਾਈਡ ਤੋਂ, ਮਹਿਲਾਵਾਂ ਦੀ ਸਾਈਡ ਤੋਂ ਔਰ ਮੇਲ ਸਾਈਡ ਤੋਂ, ਬਹੁਤ ਹੀ ਸਤਿਕਾਰਯੋਗ ਦਲਵੀ ਸਾਹਿਬ, ਗਾਂਧੀ ਸਾਹਿਬ, ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਹਲਕਾ ਇੰਚਾਰਜ ਸਾਹਿਬਾਨ, ਜੇ ਮੈਂ ਨਾਂ ਲਵਾਂਗਾ ਫੇਰ ਲੰਬੀ ਗੱਲ ਚਲੀ ਜਾਏਗੀ। ਸਭ ਤੋਂ ਪਹਿਲੀ ਗੱਲ ਮੈਂ ਇਹ ਰੱਖਣਾ ਚਾਹੁੰਦਾ ਹਾਂ ਕਿ ਮੈਂ ਦਲਵੀ ਸਾਹਿਬ ਨੂੰ ਪਹਿਲੀ ਵਾਰੀ ਮਿਲਿਆ ਸੀ ਜਦੋਂ ਦਲਵੀ ਸਾਹਿਬ ਪਟਿਆਲਾ ਕਾਰਪੋਰੇਸ਼ਨ ਇਲੈਕਸ਼ਨ ਤੋਂ ਪਹਿਲੋਂ ਆਏ ਸੀ। ਇਹਨਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਉਦੋਂ ਵੀ ਆ ਕੇ ਇਸੇ ਹਾਲ ਦੇ ਵਿੱਚ ਪਟਿਆਲਾ ਦੇ ਸਾਡੇ ਜਿਹੜੇ ਜੁਝਾਰੂ ਸਾਥੀ ਨੇ ਉਹਨਾਂ ਨੂੰ ਤਾਕਤ ਬਖਸ਼ੀ ਸੀ, ਸਿਹਤ ਬਖਸ਼ੀ ਸੀ।
ਮੈਂ ਇੱਕ ਗੱਲ ਦਾ ਇਹ ਵੀ ਸਾਂਝ ਕਰਨਾ ਚਾਹੁੰਦਾ ਹਾਂ ਕਿ ਦਵਿੰਦਰ ਯਾਦਵ ਜੀ ਦੀ ਜਗ੍ਹਾ ਸਾਡੇ ਕੋਲੋਂ ਸਾਬਕਾ ਮੁੱਖ ਮੰਤਰੀ ਸਾਹਿਬ ਬਘੇਲ ਸਾਹਿਬ ਨੂੰ ਪੰਜਾਬ ਦਾ ਇੰਚਾਰਜ ਲਗਾਇਆ ਹੈ। ਨਾਲ ਹੀ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿਉਂਕਿ ਦਵਿੰਦਰ ਯਾਦਵ ਜੀ ਪਾਰਲੀਮੈਂਟ ਦੀ ਇਲੈਕਸ਼ਨ 'ਚ ਸਾਡੇ ਇੰਚਾਰਜ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਮੈਂ ਉਮੀਦ ਕਰਦਾ ਹਾਂ ਕਿ ਸਾਰੇ ਪੰਜਾਬ ਕਾਂਗਰਸ ਦੇ ਸਾਥੀ ਵਰਕਰ ਉਹਨਾਂ ਦਾ ਦਿਲੋਂ ਧੰਨਵਾਦ ਕਰਨਗੇ। ਮੈਂ ਵੀ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਆਸ ਉਮੀਦ ਕਰਦਾ ਕਿ ਇਸ ਸੰਗਠਨ ਨੂੰ ਤਾਕਤਵਰ ਬਣਾਉਣ ਵਾਸਤੇ ਦਲਵੀ ਸਾਹਿਬ ਔਰ ਜਿਹੜੇ ਨਵੇਂ ਇੰਚਾਰਜ ਬਣੇ ਨੇ ਅਲੋਕ ਸ਼ਰਮਾ ਜੀ, ਸਾਡੀ ਕਾਂਗਰਸ ਪਾਰਟੀ ਦੇ ਸੰਗਠਨ ਨੂੰ ਤਾਕਤਵਰ ਬਣਾਉਣ ਲਈ ਜੋ ਜ਼ੋਰ ਲਗਾ ਰਹੇ ਨੇ, ਮਿਹਨਤ ਕਰ ਰਹੇ ਨੇ, ਦਿਸ਼ਾ ਦੇ ਰਹੇ ਨੇ, ਉਹ ਸਾਡੇ ਜਿਹੜੇ ਜ਼ਿਲ੍ਹਾ ਦੇ ਵਿੱਚ ਸਾਰੇ ਪ੍ਰਧਾਨ ਨੇ, ਬਲਾਕ ਦੇ ਪ੍ਰਧਾਨ ਨੇ, ਮੰਡਲ ਦੇ ਪ੍ਰਧਾਨ ਨੇ ਦੋਨਾਂ ਸਾਈਡ ਦੇ, ਉਹ ਉਹਨੂੰ ਕਬੂਲਣਗੇ ਔਰ ਤਾਕਤਵਰ ਬਣਾਉਣਗੇ। ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ ਜੀ, ਮੈਂ ਚੌਂਤੀ ਸਾਲ ਦੇ ਕਰੀਬ ਪੁਲਿਸ ਦੇ ਵਿੱਚ ਰਹਿ ਕੇ ਨੌਕਰੀ ਕੀਤੀ ਹੈ ਔਰ ਮੈਂ ਤੁਹਾਡੇ ਧਿਆਨ 'ਚ ਔਨ ਰਿਕਾਰਡ ਗੱਲ ਹੀ ਹੈ, ਤਿੰਨ ਵਾਰੀ ਇਸ ਸੂਬੇ ਦੀ ਲੜਾਈ ਵਾਸਤੇ ਐਨਕਾਊਂਟਰ ਫੇਸ ਕੀਤਾ ਸੀ, ਐਂਬੂਸ਼ ਫੇਸ ਕੀਤਾ ਸੀ ਔਰ ਇੱਕ ਵਾਰੀ ਇੱਕ ਸੈਕਿੰਡ ਲਈ ਮੌਤ ਤੋਂ ਬਚੇ ਸੀ। ਮੇਰੇ ਨਾਲ ਦੇ ਬਹੁਤ ਸਾਰੇ ਪੁਲਿਸ ਸਾਥੀ ਸ਼ਹੀਦ ਵੀ ਹੋਏ ਔਰ ਜੰਗ ਵੀ ਲੜੀ। ਮੈਂ ਸਭ ਤੋਂ ਪਹਿਲਾਂ ਇਲੈਕਸ਼ਨ ਸੰਗਠਨ ਦੀ ਤੁਹਾਡੀ ਬਾਨਵੇਂ ਦੀ ਦੇਖੀ ਸੀ, ਜਦੋਂ ਉਸ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਜੀ ਪ੍ਰਧਾਨ ਬਣੇ ਸੀ ਔਰ ਮੁੱਖ ਮੰਤਰੀ।